ਕਿਸਾਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੱਲ ਰੇਲਾਂ ਰੋਕਣ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਉਗਰਾਹਾਂ ਜਥੇਬੰਦੀ ਦੇ ਵੱਲੋਂ ਕੱਲ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ। ਉਧਰ ਜੋਗਿੰਦਰ ਸਿੰਘ ਉਗਰਾਹਾਂ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਅਤੇ ਉਹਨਾਂ ਕੇਂਦਰ ਸਰਕਾਰ ਤੇ ਵੱਡਾ ਹਮਲਾ ਕੀਤਾ। ਉਹਨਾਂ ਜਿੱਥੇ ਕਿਸਾਨਾਂ ਤੇ ਹੋਏ ਫਾਇਰਿੰਗ ਮਾਮਲੇ ਤੇ ਜਿੱਥੇ ਉਹਨਾਂ ਮੀਡੀਆ ਨਾਲ ਗੱਲਬਾਤ ਦੌਰਾਨ ਕੇਂਦਰ ਦੀ ਭਾਜਪਾ ਸਰਕਾਰ ਖਿਲਾਫ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਕੱਲ ਉਹਨਾਂ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਰੇਲਾਂ ਰੋਕੀਆਂ ਜਾਣਗੀਆਂ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
मीटिंग के बारे में बता दो।
इस मीटिंग का क्या एजेंडा था, ये बता दीजिए।
ਦੇਖੋ, ਪੰਜਾਬ ਕੀ ਬੱਤੀ ਜਥੇਬੰਦੀਆਂ ਦੀ ਅੱਜ ਮੀਟਿੰਗ ਚੱਲ ਰਹੀ ਹੈ। ਅਸੀਂ ਤਾਂ ਬੱਤੀ ਜਥੇਬੰਦੀਆਂ ਨੂੰ ਬੇਨਤੀ ਕਰਨ ਆਏ ਸੀ ਕਿ ਜਿਹੜਾ ਇਹ ਕੇਂਦਰ ਸਰਕਾਰ ਨੇ ਦਿੱਲੀ ਜਾਂਦੇ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ, ਉੱਥੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਗੋਲੀਆਂ ਰਬੜ ਦੀਆਂ ਚਲਾਈਆਂ ਨੇ, ਉਹਨਾਂ ਨੂੰ ਜਾਣ ਤੋਂ ਰੋਕਿਆ, ਉਹ ਜ਼ਬਰ ਦਾ ਅਸੀਂ ਵਿਰੋਧ ਕਰਦੇ ਹਾਂ। ਸਰਕਾਰ ਦੀ ਇਸ ਕਾਰਗੁਜ਼ਾਰੀ ਦੀ ਅਸੀਂ ਨਿੰਦਿਆ ਕਰਦੇ ਹਾਂ। ਇਹ ਜਮਹੂਰੀਅਤ ਦਾ ਕਤਲ ਹੈ, ਇਹ ਲੋਕਤੰਤਰ ਦਾ ਘਾਣ ਹੈ। ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਜਿਹੜੀਆਂ ਮੰਗਾਂ ਤੇ ਉਹ ਸੰਘਰਸ਼ ਕਰ ਰਹੇ ਨੇ ਸਾਥੀ, ਉਹ ਐਸਕੇਐਮ ਦੀਆਂ ਮੰਗਾਂ ਨੇ, ਦਿੱਲੀ ਮੋਰਚੇ ਦੀਆਂ ਮੰਗਾਂ ਨੇ, ਕਿਸਾਨੀ ਦੀਆਂ ਮੰਗਾਂ ਨੇ। ਸਾਡੀਆਂ ਤੇ ਉਹਨਾਂ ਦੀਆਂ ਮੰਗਾਂ ਕੋਈ ਅੱਡ ਨਹੀਂ, ਮੰਗਾਂ ਇੱਕ ਨੇ। ਅਸੀਂ ਵੀ ਕਿਸੇ ਰੂਪ ਦੇ ਵਿੱਚ ਇਹਨਾਂ ਦੀ ਮਦਦ ਕਰਦੇ ਹਾਂ, ਉਸ ਮੰਗਾਂ ਤੇ ਅਸੀਂ ਸੰਘਰਸ਼ ਕਰਦੇ ਹਾਂ। ਅਸੀਂ ਇਹਦੇ ਰੋਸ ਦੇ ਵਿੱਚੋਂ ਆਪਣੀ ਜਥੇਬੰਦੀ ਵੱਲੋਂ ਕੱਲ੍ਹ ਨੂੰ ਪੰਜਾਬ ਦੇ ਵਿੱਚ ਸੱਤ ਥਾਵਾਂ ਤੇ ਬਾਰਾਂ ਤੋਂ ਚਾਰ ਘੰਟੇ ਦਾ ਰੇਲ ਰੋਕੋ ਪ੍ਰੋਗਰਾਮ ਦਾ ਐਲਾਨ ਕੀਤਾ ਹੈ। ਪ੍ਰੈਸ ਨੋਟ ਅਸੀਂ ਤਿੰਨ ਕੁ ਵਜੇ ਤੱਕ ਸਾਰੀ ਪ੍ਰੈਸ ਨੂੰ ਭੇਜ
ਕਿਹੜੀ ਕਿਹੜੀ ਥਾਂ ਕਰਨਾ ਸੀ ਬੰਦ?
ਤੇ ਕਿਹੜੀ ਕਿਹੜੀ ਜਗ੍ਹਾ ਹੈਗੀ ਲਿਖੀ ਗਈ ਹੈ?
ਉਹ ਥਾਵਾਂ ਤਾਂ ਤਕਰੀਬਨ ਵੈਸੇ ਇੱਕ ਹੈਗੀ ਆ ਬਠਿੰਡੇ 'ਚ, ਬਠਿੰਡਾ ਬਰਨਾਲਾ ਜਿਹੜੀ ਸੜਕ ਹੈ ਉਹ ਰੋਕਾਂਗੇ ਅਸੀਂ। ਇੱਕ ਜਿਹੜੀ ਲੁਧਿਆਣਾ ਦਿੱਲੀ ਜਾਖਲ ਹੋ ਕੇ ਜਾਂਦੀ ਹੈ ਉਹ ਰੋਕਾਂਗੇ ਅਸੀਂ। ਇੱਕ ਜਿਹੜੀ ਬਠਿੰਡਾ ਦਿੱਲੀ ਉਹਦੇ ਤੇ ਵੀ ਜਾਵੋ, ਇੱਕ ਰਾਜਪੁਰਾ ਦਿੱਲੀ ਜਿਹੜੀ ਉਹ ਰੋਕਾਂਗੇ। ਇੱਕ ਜਿੱਤਵਾਲ ਮੋਗਾ ਸੜਕ ਹੈ ਉਹ ਹੈ, ਇੱਕ ਅੰਮ੍ਰਿਤਸਰ ਤੋਂ ਬਠਿੰਡਾ ਜਾਂਦੀ ਹੈ।
ਤੇ ਸੜਕ ਸੜਕੀ ਹੈ ਕਿ ਆਪਣੇ ਰੇਲ ਰੇਲ ਦਾ ਵੀ ਹੈਗਾ ਜੀ?
ਸਰ, ਜਿਹੜੀ ਅੱਜ ਬੱਤੀ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੋਈ,
ਨਹੀਂ ਜੀ, ਕੱਲ ਨੂੰ ਚਾਰ ਘੰਟੇ ਦਾ ਰੇਲਾਂ ਰੋਕ ਹੈ ਇਸ ਰੋਸ ਵਜੋਂ ਉਹਨਾਂ ਨੂੰ ਹੈ ਜੀ।
ਜਲੰਧਰ ਵਿੱਚ ਤਾਂ ਨਹੀਂ ਰੋਕਣੀ?
ਜਲੰਧਰ ਦੇ ਵਿੱਚ ਸਾਡਾ ਕੰਮ ਨਹੀਂ ਹੈ। ਜੇ ਹੁਣ ਦੂਜੇ ਸਾਥੀਆਂ ਨੂੰ ਬੇਨਤੀ ਕਰਕੇ ਆਇਆ, ਜੇ ਕੋਈ ਨਾ ਫੈਸਲਾ ਕਰ ਲਿਆ ਫਿਰ ਦੇਖ।
ਸਰ,
ਇੱਕ ਨੇ
ਸਰ,
ਜਿਹੜੀਆਂ
ਕਹਿੰਦਾ ਮੈਂ ਛੋਟਾ ਫੈਸਲਾ ਲਾਗੂ ਕਰੂੰਗਾ।
ਜਿਹੜੀ
ਸਰ ਜਿਹੜੀ ਆਪ
ਠੀਕ,
ਮਨਜੀਤ ਨੇ ਉਹ ਕਹਿੰਦਾ ਬੋਲ
ਜਿਹੜੀਆਂ ਮੰਗਾਂ ਨੂੰ ਲੈ ਕੇ ਇਸ ਵਾਰੀ ਧਰਨਾ ਲੱਗਾ
ਹਾਂ
ਸਕਦੇ ਜੀ।
ਹੈਗਾ, ਕਿਉਂਕਿ ਤੁਸੀਂ ਜਿਹੜਾ ਪਿਛਲੀ ਵਾਰੀ ਸੀਗਾ, ਤੁਸੀਂ ਡੱਬਵਾਲੀ ਤੋਂ ਲੈ ਕੇ ਜਿਹੜਾ ਟਿੱਕਰੀ ਬਾਰਡਰ ਸੀਗਾ, ਉਹ ਸਾਰਾ ਤੁਹਾਡੇ ਗੇਟ ਸੀਗਾ, ਤੁਹਾਡੇ ਜਥੇਬੰਦੀ ਦਾ।
ਹਾਂ ਜੀ।
ਇਹ ਉਸ ਧਰਨੇ ਨੂੰ ਲੈ ਕੇ ਤੇ ਇਸ ਧਰਨੇ ਜਿਹੜੀ ਮੰਗਾਂ ਹੈਗੀ, ਉਹਨੂੰ ਕਿਵੇਂ ਵੇਖ ਰਹੇ ਹੋ ਤੁਸੀਂ? ਸਮ-
ਦੇਖੋ, ਸਾਥੀਆਂ ਨੇ ਸੰਯੁਕਤ ਮੋਰਚੇ ਤੋਂ ਕੁਝ ਜਥੇਬੰਦੀਆਂ ਬਾਹਰ ਆ ਗਈਆਂ ਸੀ, ਗੈਰ ਰਾਜਨੀਤਿਕ ਸੰਯੁਕਤ ਮੋਰਚਾ ਬਣਾ ਲਿਆ ਸੀ ਦਿੱਲੀ ਕੋਲ ਤੋਂ ਬਾਅਦ। ਇੱਕ ਸਿੱਧੇ ਉਹ ਜਥੇਬੰਦੀਆਂ ਨੇ, ਇੱਕ ਜਥੇਬੰਦੀਆਂ ਉਹ ਨੇ ਜਿਹੜੀਆਂ ਮਤਲਬ ਜਿਨ੍ਹਾਂ ਨੇ ਆਪਣਾ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਹੋਇਆ ਕੇ ਐਮ ਐਮ, ਉਹ ਜਥੇਬੰਦੀਆਂ ਦਾ ਉਹਨਾਂ ਦਾ ਇਹ ਪ੍ਰੋਗਰਾਮ ਹੈ, ਉਹਨਾਂ ਨੇ ਲਿਖਿਆ। ਸਾਡੇ ਨਾਲ ਭਾਰਤੀ ਕਿਸਾਨ ਨੂੰ ਟਿਕਾਉਂਦਾ ਟਿਕਾਉਂਦਾ ਧਨੇਰ ਨੇ ਜਿਹੜੇ, ਉਹ ਹੁਣੇ ਦੱਸ ਕੇ ਗਏ ਨੇ ਵੀ ਕੱਲ੍ਹ ਦੇ ਰੇਲ ਰੋਕੋ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਉਹ ਵੀ ਸ਼ਾਮਲ ਹੋਣਗੇ। ਉਹ ਸਾਡੇ ਨਾਲ ਸਾਥੀ ਬੈਠੇ ਨੇ ਤੇ ਇਹਨਾਂ ਨੇ ਫੈਸਲਾ ਕਰਕੇ ਸਾਨੂੰ ਦਿੱਤਾ ਤੇ ਅਸੀਂ ਦੋ ਜਥੇਬੰਦੀਆਂ ਜਾਣੀ ਕੱਲ੍ਹ ਨੂੰ ਰੇਲ ਰੋਕੋ।
ਜਿਹੜੀਆਂ ਬਾਕੀ ਜਥੇਬੰਦੀਆਂ, ਉਹ ਵੀ ਤੁਹਾਨੂੰ ਸਮਰਥਨ ਦੇ ਰਹੀਆਂ ਜੀ?
ਜਿਹੜਾ
ਕਿਹਨਾਂ ਨੂੰ?
ਬਾਕੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਕੇ ਆਏ ਹਾਂ ਜੀ ਅੰਦਰ, ਬੇਨਤੀ ਕਰਨਾ ਸਾਡਾ ਕੰਮ ਹੈ, ਫੈਸਲਾ ਕਰਨਾ ਉਹਨਾਂ ਦਾ ਹੱਕ ਹੈ। ਉਹ ਜੇ ਕੋਈ ਮਤਲਬ ਨਾ ਰੇਲਾਂ ਰੋਕਣ, ਕੋਆਰਡੀਨੇਟ ਕਰਨ, ਜ਼ਬਰ ਦਾ ਵਿਰੋਧ ਕਰਨ, ਮੰਗਾਂ ਨੂੰ ਕਹਿਣ ਵੀ ਮੰਗਾਂ ਠੀਕ ਨੇ, ਉਹਨਾਂ ਦੀ ਵੈਸੇ ਗੱਲ ਆ ਗਈ। ਸਾਨੂੰ ਉਹਨਾਂ ਨੇ ਬਹੁਤ ਜ਼ੋਰ ਨਾਲ ਇਹ ਗੱਲ ਕਿਹਾ ਵੀ ਤੁਹਾਡੀਆਂ ਇਹਨਾਂ ਦੋਨਾਂ ਗੱਲਾਂ ਤੇ ਸਹਿਮਤੀ ਹੈ ਵੀ ਜਿਹੜਾ ਜ਼ਬਰ ਹੋਇਆ, ਉੱਤੇ ਧੱਕਾ ਹੋਇਆ, ਕੰਧਾਂ ਕੱਢੀਆਂ ਨੇ, ਜਾਣ ਤੋਂ ਰੋਕਿਆ ਹੈ, ਉਹਦਾ ਅਸੀਂ ਵਿਰੋਧ ਕਰਦੇ ਹਾਂ ਤੇ ਜਿਹੜੀਆਂ ਮੰਗਾਂ ਨੇ ਉਹ ਸੰਯੁਕਤ ਮੋਰਚੇ ਦੀਆਂ ਮੰਗਾਂ ਨੇ, ਸਾਡੀਆਂ ਮੰਗਾਂ ਨੇ, ਉਹਨਾਂ ਤੇ ਅਸੀਂ ਵੀ ਸੰਘਰਸ਼ ਕਰਦੇ ਹਾਂ। ਕੋਈ ਹੋਰ ਜਥੇਬੰਦੀ ਸੰਘਰਸ਼ ਕਰਦੇ ਆਪਣੇ ਤਰੀਕੇ ਨਾਲ, ਉਹ ਤੇ ਸਾਡਾ ਕਾਹਦਾ ਇਤਰਾਜ਼ ਹੈ?
ਮਤਲਬ ਜਿਹੜਾ ਹੁਣ ਜਿਹੜਾ ਸ਼ੰਭੂ ਆਪਣੇ ਇਸ ਚੱਲ ਰਿਹਾ ਬਸ ਕਰਨਾ ਜਿਹੜਾ ਦਿੱਲੀ ਦਾ, ਉਹ ਪੂਰਾ ਤੁਹਾਡੀ ਸਮਰਥਨ ਤੁਸੀਂ ਦੇ ਰਹੇ ਹੋ ਆਪਣੀ ਜਥੇਬੰਦੀ ਵੱਲੋਂ ਜਾਂ ਮਤਲਬ ਜਾ ਕੇ ਨਹੀਂ ਚਾਹੇ
ਤੁਸੀਂ ਇਹਨੂੰ ਇਹ ਤਾਂ ਤੁਸੀਂ ਆਪਦੀ ਭਾਸ਼ਾ 'ਚ ਕਹਿ ਲਓ, ਇਹਨੂੰ ਕੀ ਕਹਿ ਸਕਦੇ ਹੋ ਤੁਸੀਂ? ਅਸੀਂ ਕੋਆਰਡੀਨੇਟ ਕਹਿੰਦੇ ਆ ਇਹਨੂੰ। ਕੋਆਰਡੀਨੇਟ ਕਰਨਾ ਕਿਸੇ ਨੂੰ ਸਮਰਥਨ ਦਾ ਕੀ ਕਹਿਣਾ ਉਹਦਾ ਕੀ ਹੈ? ਤੁਸੀਂ ਇਹਦਾ ਤੁਹਾਡੀ ਭਾਸ਼ਾ ਹੈਗੀ ਆ ਪ੍ਰੈਸ ਦੀ, ਪ੍ਰੈਸ ਵਾਲੇ ਜਿਹੜੀ ਮਰਜ਼ੀ ਭਾਸ਼ਾ ਤੁਸੀਂ ਜੋੜਦੇ ਹੋ ਇਹ ਤੇ। ਅਸੀਂ ਤਾਂ ਇਹਨੂੰ ਐ ਸਮਝਦੇ ਹਾਂ ਵੀ ਜਦੋਂ ਵੀ ਕਿਸੇ ਨਾਲ ਧੱਕਾ ਹੁੰਦਾ, ਚਾਹੇ ਪ੍ਰੈਸ ਨਾਲ ਧੱਕਾ ਹੋਵੇ, ਚਾਹੇ ਕਿਸੇ ਬੁੱਧੀਜੀਵੀ ਨਾਲ ਧੱਕਾ ਹੋਵੇ, ਚਾਹੇ ਕਿਸੇ ਮਜ਼ਦੂਰ ਵਰਗ ਨਾਲ ਧੱਕਾ ਹੋਵੇ, ਜਦੋਂ ਵੀ ਧੱਕਾ ਹੁੰਦਾ ਅਸੀਂ ਆਪਣੀ ਜਥੇਬੰਦੀ ਆਪਣੇ ਤਰੀਕੇ ਨਾਲ ਉਹਨਾਂ ਦੀ ਸਪੋਰਟ ਕਰਦੇ ਹਾਂ ਤੇ ਉਹਦਾ ਵਿਰੋਧ ਕਰਦੇ ਹਾਂ ਜਾਬਰ ਜਾਬਰ ਦਾ।
ਕੋਆਰਡੀਨੇਸ਼ਨ ਇੱਥੇ ਪੰਜਾਬ 'ਚ ਰਹਿ ਕੇ ਕੀਤੀ ਜਾਏਗੀ ਜਾਂ ਫਿਰ ਉੱਥੇ ਵੀ ਜਾਇਆ ਜਾਏਗਾ ਆਪਣੀ ਜਥੇਬੰਦੀ ਵੱਲੋਂ?
ਦੇਖੋ, ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਹੈ ਜੀ, ਪੰਜਾਬ ਦੇ ਵਿੱਚ ਅਸੀਂ ਪ੍ਰੋਗਰਾਮ ਕਰਾਂਗੇ। ਜਦੋਂ ਐਸ ਐਸਕੇਐਮ ਦੀ ਕਾਲ ਕਿਸੇ ਸਟੇਟ 'ਚ, ਅਸੀਂ ਲਖੀਮਪੁਰ ਖੀਰੀ ਵੀ ਚਲੇ ਗਏ ਸੀ ਪੱਚੀ ਸੌ ਬੰਦਾ ਲੈ ਕੇ, ਤੇ ਜੇ ਕਿਤੇ ਬਾਹਰ ਦੀ ਕੋਈ ਕਾਲ ਤੇ ਕਿਸੇ ਸਪੋਰਟ ਤੇ ਜਾਣਾ ਪੈ ਜੇ ਤਾਂ ਸਾਡਾ ਤਾਂ ਸਾਜੋ ਸਮਾਨ ਤਿਆਰ ਹੁੰਦਾ, ਚੁੱਲ੍ਹੇ ਚੱਪੇ ਵਿੱਚ ਹੀ ਹੁੰਦੇ ਨੇ ਸਾਡੇ, ਅਸੀਂ ਜਿੱਥੇ ਮਰਜ਼ੀ ਬੁਲਾ ਲੈਣ ਉੱਥੇ ਚਲੇ ਜਾਵਾਂਗੇ।
ਮਤਲਬ ਸ਼ਾਮ ਦੇ ਚਾਰ ਵਜੇ ਦੀ ਮੀਟਿੰਗ ਤੋਂ ਬਾਅਦ ਜੋ ਸਿੱਟਾ ਨਿਕਲਦਾ ਉਹਦੀ ਤੁਸੀਂ ਵੀ ਵੇਟ ਕਰ ਰਹੇ ਹੋ ਕਿ ਉਸ ਤੋਂ ਬਾਅਦ ਕੀ ਫੈਸਲਾ।
ਦੇਖੋ, ਚਾਰ ਵਜੇ ਵੇਟ ਕਰ ਰਹੀਦਾ ਤਾਂ ਜੇ ਅਸੀਂ ਨੇ ਕੋਈ ਪ੍ਰੋਗਰਾਮ ਦਿੱਤਾ ਹੋਵੇ, ਅਸੀਂ ਤਾਂ ਪ੍ਰੋਗਰਾਮ ਦੇ ਹੀ ਬੈਠੇ ਹਾਂ। ਸ਼ਾਮ ਨੂੰ ਕੀ ਸਿੱਟਾ ਨਿਕਲਦਾ, ਫਿਰ ਵੀ ਜ਼ਬਰ ਤਾਂ ਜ਼ਬਰ ਨਹੀਂ ਮੁੜਦਾ, ਜਿਹੜਾ ਜ਼ਬਰ ਕੀਤਾ ਉਹ ਤਾਂ ਨਹੀਂ ਮੁੜਦਾ। ਜਿਹੜੀਆਂ ਮੰਗਾਂ ਨੇ ਉਹਨਾਂ ਦੀ ਵਾਜਬੀਅਤ ਤਾਂ ਨਹੀਂ ਖਤਮ ਹੁੰਦੀ, ਉਹ ਸਾਰਾ ਕੁਝ ਹੈ। ਉਹ ਮੰਗਾਂ ਵੀ ਸਾਡੀਆਂ ਵਾਜਬ ਨੇ, ਮੰਗਾਂ ਸਾਡੀਆਂ ਸਟੈਂਡ ਕਰਦੀਆਂ ਨੇ। ਜਿਹੜਾ ਸਰਕਾਰ ਨੇ ਰਾਹ ਰੋਕ ਕੇ ਲੋਕਾਂ ਨੂੰ ਕੰਧਾਂ ਕੱਢ ਕੇ ਜਾਂ ਇੱਕ ਜਮਹੂਰੀਅਤ ਦਾ ਕਤਲ ਕੀਤਾ, ਉਹ ਤਾਂ ਵਾਪਰ ਗਈਆਂ, ਇਹ ਤਾਂ ਨਹੀਂ ਮੁੜਦੀਆਂ, ਇਹਨਾਂ ਦਾ ਤਾਂ ਅਸੀਂ ਵਿਰੋਧ ਕਰਾਂਗੇ।
ਤੇ ਸਰਕਾਰ ਤੁਸੀਂ ਕਹਿ ਰਹੇ ਜਮਹੂਰੀਅਤ ਕਦਰ ਕੀਤਾ, ਦੂਜੇ ਪਾਸੇ ਸਰਕਾਰ ਕਹੇਗੀ ਸਾਡੇ ਵੱਲੋਂ ਖੁੱਲ੍ਹਾ ਸੱਦਾ ਸੀ ਤੇ ਗੱਲ ਕਰਨ ਤਿਆਰ ਹੈ, ਗੱਲ ਕਰਨ ਦੀ ਗੱਲ ਹੋ ਸਕਦੀ ਹੈ। ਤੇ ਫਿਰ ਤੁਸੀਂ
ਅਨੁਰਾਗ ਠਾਕੁਰ ਨੇ ਵੀ ਕੱਲ ਬਿਆਨ ਦਿੱਤਾ।
ਇਹ ਡਬਲ ਕਿਰਦਾਰ ਹੈ ਨਾ ਜੀ, ਦੂਜੇ ਇੱਕ ਪਾਸੇ ਕੰਧਾਂ ਕੱਢਤੀਆਂ, ਦੂਜੇ ਪਾਸੇ ਖੁੱਲੇ ਕੰਨ ਸੱਦਾ ਹੈ। ਤੁਸੀਂ ਜੇ ਲੋਕਾਂ ਦੀ ਜਮਹੂਰੀਅਤ ਦੇ ਲੋਕ ਜਾ ਕੇ ਬੈਠਣ ਦਿੱਲੀ, ਤੁਸੀਂ ਗੱਲ ਕਰੋ ਤੇ ਨਿਪਟਾਰਾ ਕਰੋ। ਇੱਕ ਸਾਲ ਕਿੰਨੇ ਸਾਲ ਤੋਂ ਇਹ ਜਿਹੜੀਆਂ ਮੰਗਾਂ ਨੇ, ਦੋ ਹਜ਼ਾਰ ਇੱਕੀ ਦਸੰਬਰ ਗਿਆਰਾਂ ਦਸੰਬਰ ਨੂੰ ਸਾਡਾ ਫੈਸਲਾ ਹੋਇਆ ਇੱਕ ਦੋ ਹਜ਼ਾਰ ਇੱਕੀ ਚ, ਹੁਣ ਤਾਂ ਚੌਵੀ ਆ ਗਿਆ ਜੀ, ਚੌਵੀ ਦੇ ਲੋਕ ਸਭਾ ਚੋਣਾਂ ਸਿਰ ਤੇ ਨੇ, ਹੁਣ ਤੱਕ ਇਹਦਾ ਫੈਸਲਾ ਨਹੀਂ ਕੀਤਾ, ਕਿਵੇਂ ਕਿਵੇਂ ਵਿਸ਼ਵਾਸ ਕਰ ਲੈਣਗੇ ਲੋਕ?
ਸਰ, ਆਂਸੂ ਗੈਸ ਜਿਹੜੇ ਗੋਲ ਸੀ ਪਿਛਲੀ ਵਾਰ ਵੀ ਸਾਹਮਣਾ ਕੀਤਾ, ਇਸ ਵਾਰ ਤਾਂ ਜਿਹੜੇ ਪੰਧੇਰ ਸਾਹਿਬ ਨੇ ਸਵੇਰੇ ਜਿਹੜੇ ਲਾਈਵ ਹੋ ਕੇ ਗਿਆ ਉਹਦੇ ਵਿੱਚ ਆਪਣੇ ਤਿੰਨ ਸੌ ਬੋਲ ਪੋਲ ਵੀ ਦਿਖਾਏ, ਉਹ ਵੀ ਦਿਖਾਏ ਗਏ ਸੀ। ਉਹ ਉਸ ਤਰੀਕੇ ਨਾਲ ਕਿੰਨਾ ਸਰਕਾਰ ਮਤਲਬ ਜੇ ਫਾਇਰਿੰਗ ਇਸ ਤਰੀਕੇ ਨਾਲ ਹੋ ਰਹੀ ਹੈ ਤੇ ਸਰਕਾਰ ਕਿਸ
ਅਸੀਂ ਸਮਝਦੇ ਹਾਂ ਵੀ ਜਾਬਰ ਇਹ ਜਾਬਰ ਕਦਮ ਨੇ, ਇਹ ਜਾਬਰ ਕਦਮ ਸਰਕਾਰ ਨੂੰ ਵਾਪਸ ਲੈਣੇ ਚਾਹੀਦੇ ਨੇ। ਲੋਕਾਂ ਦੀ ਚੁਣੀ ਹੋਈ ਸਰਕਾਰ ਲੋਕਾਂ ਦੇ ਦੇ ਹੱਕਾਂ ਦੇ ਵਿੱਚ ਭੁਗਤਣੀ ਚਾਹੀਦੀ ਹੈ। ਕਾਰਪੋਰੇਟ ਦਾ ਪੱਖ ਭੁਗਤਣ ਦੇ ਪੱਖ ਵਿੱਚ ਭੁਗਤਣ ਵਾਸਤੇ ਨਰੇਆਮ ਸ਼ਰੇਆਮ ਨੰਗੀ ਚਿੱਟੀ ਸਪੋਰਟ ਤੇ ਇਸ ਤਰ੍ਹਾਂ ਸਰਕਾਰ ਦਾ ਆਉਣਾ ਇਹ ਘਾਤਕ।